ਦੋਸਤੋ, ਅਕਸਰ ਸਾਡੇ ਸਮਾਜ ਦੇ ਵਿੱਚ ਇਹ ਗੱਲ ਆਮ ਤੌਰ ਦੇ ਉੱਤੇ ਪ੍ਰਚਾਰੀ ਜਾਂਦੀ ਆ ਕਿ ਜੋ ਐਸਸੀ ਜਾਂ ਓਬੀਸੀ ਭਾਈਚਾਰੇ ਨੂੰ ਜੋ ਵੀ ਰੈਜ਼ਰਵੇਸ਼ਨ ਮਿਲੀ ਆ, ਉਸ ਰੈਜ਼ਰਵੇਸ਼ਨ ਦੀ ਵਜ੍ਹਾ ਦੇ ਕਰਕੇ ਆ ਜਿਹੜਾ ਵੱਡੇ ਪੱਧਰ ਦੇ ਉੱਤੇ ਜਨਰਲ ਭਾਈਚਾਰੇ ਦਾ ਜਿਹੜਾ ਨੁਕਸਾਨ ਹੁੰਦਾ ਹੈਗਾ। ਤੇ ਅਕਸਰ ਗੀਤ ਵੀ ਆ ਜਿਹੜੇ ਅਸੀਂ ਸੁਣਦੇ ਆ ਤੇ ਕਈ ਪੰਜਾਬੀ ਕਲਾਕਾਰਾਂ ਨੇ ਵੀ ਸਾਡੇ ਪੰਜਾਬ ਦੇ ਵਿੱਚ ਗਾਏ ਹੈਗੇ ਆ। ਪਿੱਛੇ ਜਿਹੇ ਆ ਜਿਹੜਾ ਕੁਲਬੀਰ ਝਿੰਜਰ ਦਾ ਇੱਕ ਗੀਤ ਆਇਆ ਸੀਗਾ, ਪੁੱਤ ਜੱਟ ਦੇ ਬੇਰੁਜ਼ਗਾਰ ਨੂੰ ਰਾਖਵਾਂ ਕੋਟਾ ਮਾਰ ਗਿਆ। ਮਤਲਬ ਬਹੁਤ ਸਾਰੇ ਲੋਕਾਂ ਨੂੰ ਕਿਤੇ ਨਾ ਕਿਤੇ ਇਹ ਲੱਗਦਾ ਹੈਗਾ ਕਿ ਰਾਖਵੇਂ ਕੋਟੇ ਦੀ ਵਜ੍ਹਾ ਕਰਕੇ ਆ ਜਿਹੜਾ ਉਹ ਜਨਰਲ ਭਾਈਚਾਰੇ ਦੇ ਹੱਕ ਆ ਜਿਹੜੇ ਉਹ ਮਾਰੇ ਜਾ ਰਹੇ ਹੈਗੇ ਆ। ਪਰ ਤੁਹਾਨੂੰ ਸਾਫ਼ ਤੇ ਸਪਸ਼ਟ ਸ਼ਬਦਾਂ ਦੇ ਵਿੱਚ ਦੱਸ ਦਈਏ ਕਿ ਇਹ ਜੋ ਰੈਜ਼ਰਵੇਸ਼ਨ ਆ, ਇਹ ਰੈਜ਼ਰਵੇਸ਼ਨ ਨਾ ਹੋ ਕੇ ਰੀਪ੍ਰਜੈਂਟੇਸ਼ਨ ਆ। ਮਤਲਬ ਜੋ ਜਿਸ ਸਮਾਜ ਦੇ ਵਿੱਚ ਜਿੰਨੀ ਜਿਹਦੀ ਗਿਣਤੀ ਹੈਗੀ ਆ, ਉਸ ਨੂੰ ਉਸ ਹਿਸਾਬ ਦੇ ਨਾਲ ਆ ਜਿਹੜੀ ਰੀਪ੍ਰਜੈਂਟੇਸ਼ਨ ਆ ਜਿਹੜੀ ਉਹ ਉਸ ਦੀ ਸੁਵਿਧਾ ਜਿਹੜੀ ਉਹ ਹੋਣੀ ਚਾਹੀਦੀ ਸੀ ਤੇ ਸਾਡੇ ਸੰਵਿਧਾਨ ਦੇ ਅਕੋਰਡਿੰਗ ਆ ਜਿਹੜੀ ਇਹ ਮਿਲੀ। ਭਾਵੇਂ ਫੇਰ ਵੀ ਵੱਡੇ ਪੱਧਰ ਦੇ ਉੱਤੇ ਜਿੰਨਾ ਹੱਕ ਆ ਜਿਹੜਾ ਉਹ ਐਸਸੀ ਜਾਂ ਓਬੀਸੀ ਭਾਈਚਾਰੇ ਨੂੰ ਮਿਲਣਾ ਚਾਹੀਦਾ, ਉਹ ਓਡੇ ਪੱਧਰ ਦੇ ਉੱਤੇ ਨਹੀਂ ਮਿਲਿਆ ਹੈਗਾ। ਹਾਲ ਤੀਕ ਵੀ ਜੇਕਰ ਅੰਕੜੇ ਦੇਖੀਏ ਤਾਂ ਜਿੰਨੇ ਵੀ ਵੱਡੇ ਖੇਤਰ ਜਾਂ ਵੱਡੇ ਅਦਾਰੇ ਹੈਗੇ ਆ, ਉਹਨਾਂ ਦੇ ਵਿੱਚ ਦਬਦਬਾ ਜਿਹੜਾ ਉਹ ਜਨਰਲ ਭਾਈਚਾਰੇ ਦਾ। ਜਿਹੜੇ ਚੰਗੇ ਕੰਮ ਹੈਗੇ ਆ, ਚੰਗੇ ਐਲੀਟ ਕੰਮ ਹੈਗੇ ਆ, ਜਿਹੜੇ ਵਾਈਟ ਕਾਲਰ ਕੰਮ ਹੈਗੇ ਆ, ਉਹਨਾਂ ਦੇ ਉੱਤੇ ਦਬਦਬਾ ਜਿਹੜਾ ਜਨਰਲ ਭਾਈਚਾਰੇ ਦਾ। ਤੇ ਦੂਜੇ ਪਾਸੇ ਐਸਸੀ ਭਾਈਚਾਰਾ ਜਿਹੜਾ, ਉਹਦੇ ਕੋਲੇ ਅਜਿਹੇ ਕੰਮ ਆਏ ਹੈਗੇ ਆ ਵੱਡੀ ਗਿਣਤੀ ਦੇ ਵਿੱਚ, ਜਿਹੜੇ ਹਜੇ ਵੀ ਸਾਡੇ ਸਮਾਜ ਦੇ ਵਿੱਚ ਇਹ ਸਮਝਿਆ ਜਾਂਦਾ ਕਿ ਇਹ ਕੰਮ ਆ ਜਿਹੜਾ ਇਹ ਨੀਵੀਆਂ ਜਾਤਾਂ ਵਾਲੇ ਹੀ ਕਰਨਗੇ। ਤੇ ਜੇਕਰ ਉਹਨਾਂ ਹੀ ਕੰਮਾਂ ਦੇ ਵਿੱਚੋਂ ਦੇਖਣਾ ਹੋਵੇ, ਉਹਨਾਂ ਹੀ ਕੰਮਾਂ ਦੇ ਵਿੱਚ ਸਫਾਈ ਦਾ ਕੰਮ ਆ ਜਿਹੜਾ ਉਹ ਬਹੁਤ ਜ਼ਿਆਦਾ ਅਹਿਮੀਅਤ ਰੱਖਦਾ ਹੈਗਾ। ਤੇ ਸਫਾਈ ਦੇ ਕੰਮਾਂ ਨੂੰ ਆਧਾਰ ਬਣਾ ਕੇ ਜਿਹੜੇ ਇੱਕ ਅੰਕੜੇ ਆ ਜਿਹੜੇ ਉਹ ਗ੍ਰਹਿ ਮੰਤਰਾਲੇ ਨੇ ਪੇਸ਼ ਕੀਤੇ ਹੈਗੇ ਆ। ਇਹ ਅੰਕੜੇ ਆ ਜਿਹੜੇ ਤੁਹਾਨੂੰ ਦੱਸ ਦਈਏ ਕਿ ਸਾਡੇ ਦੇਸ਼ ਭਰ ਦੇ ਵਿੱਚੋਂ ਪੈਂਤੀ ਰਾਜਾਂ ਅਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਵਿੱਚੋਂ ਆ ਜਿਹੜੇ ਉਹ ਪੇਸ਼ ਕੀਤੇ ਗਏ ਆ। ਤੇ ਇਸ ਦੇ ਅਨੁਸਾਰ ਇਹਨਾਂ ਅੰਕੜਿਆਂ ਦੇ ਵਿੱਚ ਜਿਹੜਾ ਇੱਕ ਪੁਆਇੰਟ ਬਵੰਜਾ ਲੱਖ ਆ ਜਿਹੜੇ ਜੋ ਕਰਮਚਾਰੀ ਆ ਜੋ ਕੂੜਾ ਕਰਕਟ ਚੱਕਦੇ ਹੈਗੇ ਆ, ਉਹਨਾਂ ਦਾ ਡਾਟਾ ਜਿਹੜਾ ਉਹ ਪੇਸ਼ ਕੀਤਾ ਗਿਆ ਹੈਗਾ। ਤੇ ਜੇਕਰ ਉਹ ਡਾਟਾ ਨੂੰ ਧਿਆਨ ਦੇ ਨਾਲ ਦੇਖਾਂਗੇ ਤਾਂ ਸਾਨੂੰ ਹੈਰਾਨੀਜਨਕ ਅੰਕੜੇ ਆ ਜਿਹੜੇ ਸਾਹਮਣੇ ਆਉਣਗੇ। ਸੋ ਕਿਤੇ ਨਾ ਕਿਤੇ ਜਿਹੜਾ ਤਬਕਾ ਇਹ ਗੱਲ ਆਖਦਾ ਹੈਗਾ ਕਿ ਐਸਸੀ ਭਾਈਚਾਰਾ ਤਾਂ ਰੈਜ਼ਰਵੇਸ਼ਨ ਦਾ ਲਾਭ ਲੈ ਕੇ ਬਹੁਤ ਗਾਂਹ ਲੰਘ ਗਿਆ, ਪਰ ਤੁਹਾਨੂੰ ਦੱਸ ਦਈਏ ਕਿ ਐਸਸੀ ਭਾਈਚਾਰੇ ਦਾ ਤੇ ਓਬੀਸੀ ਭਾਈਚਾਰੇ ਦਾ ਵੱਡਾ ਤਬਕਾ ਜਿਹੜਾ ਹਾਲ ਤੀਕ ਵੀ ਸਫਾਈ ਕਰਮਚਾਰੀ ਜੋ ਮਹਿਕਮਾ ਹੈਗਾ ਉਸ ਦੇ ਵਿੱਚ ਹੀ ਆ ਜਿਹੜਾ ਕੰਮ ਕਰ ਰਿਹਾ ਹੈਗਾ। ਤੇ ਇਹਨਾਂ ਅੰਕੜਿਆਂ ਦੇ ਅਨੁਸਾਰ ਆ ਜਿਹੜਾ ਪਿਛਲੇ ਦਿਨੀ ਤੁਹਾਨੂੰ ਦੱਸ ਦਈਏ ਕਿ ਦਾ ਹਿੰਦੂ ਨੇ ਇੱਕ ਰਿਪੋਰਟ ਆ ਜਿਹੜੀ ਉਹ ਪ੍ਰਕਾਸ਼ਿਤ ਕੀਤੀ। ਇਹ ਰਿਪੋਰਟ ਆ ਜਿਹੜੀ ਸਮਾਜਿਕ ਨਿਆਂ ਅਤੇ ਅਧਿਕਾਰਤ ਮੰਤਰਾਲਿਆ ਉਸ ਨੇ ਜਿਹੜੇ ਅੰਕੜੇ ਆ ਜਿਹੜੇ ਉਹ ਜਾਰੀ ਕੀਤੇ ਤੇ ਤਿੰਨ ਫਰਵਰੀ ਨੂੰ ਸੰਸਦ ਦੇ ਵਿੱਚ ਇਹ ਰਿਪੋਰਟ ਪੇਸ਼ ਕੀਤੀ ਗਈ। ਤੇ ਇਹ ਰਿਪੋਰਟ ਆ ਜਿਹੜੀ ਜੋ ਸਾਡੇ ਜਨਗਣਨਾ ਮਹਿਕਮਾ ਬਣਿਆ ਹੋਇਆ, ਮੰਤਰਾਲਾ ਬਣਿਆ ਹੋਇਆ, ਉਸ ਨੇ ਆ ਜਿਹੜਾ ਨਮਸਤੇ ਯੋਜਨਾ ਦੇ ਅਧੀਨ ਆ ਜਿਹੜੇ ਇਹ ਅੰਕੜੇ ਪੇਸ਼ ਕੀਤੇ ਹੈਗੇ ਆ। ਤਾਂ ਇਹਨਾਂ ਅੰਕੜਿਆਂ ਦੇ ਮੁਤਾਬਕ ਆ ਜੇਕਰ ਦੇਖੀਏ ਤਾਂ ਇਹਨਾਂ ਅੰਕੜਿਆਂ ਦੇ ਅਨੁਸਾਰ ਇਸ ਸਮਾਜਿਕ ਸ਼੍ਰੇਣੀ ਦੇ ਨਾਲ ਜੋ ਜੁੜੇ ਹੋਏ ਵੱਖ-ਵੱਖ ਲੋਕ ਹੈਗੇ ਆ, ਜੋ ਸਫਾਈ ਕਿੱਤੇ ਦੇ ਨਾਲ ਸੰਬੰਧਿਤ ਹੈਗੇ, ਜੋ ਸਫਾਈ ਕਰਮਚਾਰੀ ਹੈਗੇ ਆ, ਉਹਨਾਂ ਦੇ ਵਿੱਚ ਜੇਕਰ ਦੇਖੀਏ ਤਾਂ ਸੱਠ ਪੁਆਇੰਟ ਤਿੰਨ ਪਰਸੈਂਟ ਆ ਜਿਹੜੇ ਲੋਕ ਇਸ ਖੇਤਰ ਦੇ ਵਿੱਚ, ਸਫਾਈ ਖੇਤਰ ਦੇ ਵਿੱਚ ਜੋ ਕੰਮ ਕਰ ਰਹੇ ਹੈਗੇ ਆ, ਉਹ ਹਜੇ ਵੀ ਸੱਠ ਪੁਆਇੰਟ ਤਿੰਨ ਪਰਸੈਂਟ ਆ ਜਿਹੜੇ ਉਹ ਐਸਸੀ ਭਾਈਚਾਰੇ ਦੇ ਵਿੱਚੋਂ ਆ। ਯਾਨੀ ਕਿ ਇਹਨਾਂ ਦੀ ਗਿਣਤੀ ਆ ਜਿਹੜੀ ਬਾਨਵੇਂ ਹਜ਼ਾਰ ਉਨਾਨਵੇਂ ਆ। ਤੇ ਇਸ ਤੋਂ ਇਲਾਵਾ ਤੇਰਾਂ ਪੁਆਇੰਟ ਸੱਤ ਪਰਸੈਂਟ ਆ ਜਿਹੜੇ ਲੋਕ ਉਹ O B C ਭਾਈਚਾਰੇ ਦੇ ਵਿੱਚੋਂ ਆ। ਤੇ ਇਸ ਤੋਂ ਬਾਅਦ ਆ ਜਿਹੜਾ ਦਸ ਪੁਆਇੰਟ ਪੰਜ ਪਰਸੈਂਟ ਲੋਕ ਆ ਜਿਹੜੇ ਉਹ ਐਸ ਟੀ ਭਾਈਚਾਰੇ ਦੇ ਵਿੱਚੋਂ ਆ। ਤੇ ਇਸ ਤੋਂ ਇਲਾਵਾ ਜੇਕਰ ਦੇਖੀਏ ਤਾਂ ਜਨਰਲ ਵਰਗ ਤੋਂ ਆ ਜਿਹੜਾ ਸਫਾਈ ਕਰਮਚਾਰੀ ਜਾਂ ਸਫਾਈ ਮਹਿਕਮੇ ਦੇ ਨਾਲ ਜੁੜੇ ਹੋਏ ਲੋਕ ਆ ਜਿਹੜੇ ਉਹ ਸਿਰਫ ਤੇ ਸਿਰਫ ਦਸ ਪਰਸੈਂਟ ਆ। ਸੋ ਕਹਿਣ ਦਾ ਭਾਵ ਜਿੱਥੇ ਐਲੀਟ ਕਲਾਸਾਂ ਦੇ ਵਿੱਚ ਨੱਬੇ ਤੋਂ ਪਚਾਨਵੇਂ ਪਰਸੈਂਟ ਦੇ ਕਰੀਬ ਆ ਜਿਹੜੇ ਉਹ ਜਨਰਲ ਭਾਈਚਾਰਾ, ਉੱਥੇ ਸਫਾਈ ਵਾਲੇ ਖੇਤਰ ਦੇ ਵਿੱਚ ਆ ਜਿਹੜਾ ਇਹਨਾਂ ਦੀ ਗਿਣਤੀ ਹੈ ਜਿਹੜੀ ਸਿਰਫ ਸਿਰਫ ਦਸ ਪਰਸੈਂਟ ਹੀ ਆ। ਸੋ ਇਹਨਾਂ ਅੰਕੜਿਆਂ ਤੋਂ ਕਿਤੇ ਨਾ ਕਿਤੇ ਜ਼ਾਹਰ ਹੁੰਦਾ ਹੈਗਾ ਕਿ ਜੋ ਸਮਾਜ ਦਾ ਵੱਡਾ ਤਬਕਾ, ਆਮ ਤੌਰ ਦੇ ਉੱਤੇ ਇਹ ਕਿਹਾ ਜਾਂਦਾ ਹੈਗਾ ਕਿ ਕਾਸਟਿਜ਼ਮ ਸਾਡੀ ਭਾਰਤੀ ਸਮਾਜ ਦੇ ਵਿੱਚ ਹੈ ਨਹੀਂ, ਪਰ ਜੇਕਰ ਦੇਖੀਏ ਤਾਂ ਉਸੇ ਹੀ ਕਾਸਟਿਜ਼ਮ ਦੇ ਵਿੱਚ ਜੋ ਐਸਸੀ ਭਾਈਚਾਰਾ ਵੱਡੇ ਪੱਧਰ ਉੱਤੇ ਉਹ ਸਫਾਈ ਕਰਮਚਾਰੀਆਂ ਦੇ ਵਿੱਚ ਸ਼ਾਮਲ ਹੈਗਾ। ਸੋ ਕਿਤੇ ਨਾ ਕਿਤੇ ਜਿਸ ਤਬਕੇ ਨੂੰ ਤਿਰਸਕਾਰ ਦੀ ਨਿਗਾਹ ਦੇ ਨਾਲ ਦੇਖਿਆ ਜਾਂਦਾ ਹੈਗਾ, ਸਾਨੂੰ ਇਹ ਸੋਚਣਾ ਚਾਹੀਦਾ ਹੈਗਾ ਕਿ ਉਹ ਐਸਸੀ ਭਾਈਚਾਰਾ ਵੱਡੇ ਪੱਧਰ ਦੇ ਉੱਤੇ ਸਾਡੇ ਭਾਰਤ ਦਾ ਗੰਦ ਸਾਫ਼ ਕਰ ਰਿਹਾ ਹੈਗਾ। ਸੋ ਅੱਜ ਇੰਨਾ ਕੁ ਤੁਹਾਡੇ ਨਾਲ ਜਾਣਕਾਰੀ ਹੈ ਜਿਹੜੀ ਉਹ ਸਾਂਝੀ ਕਰਨੀ ਸੀ। ਉਮੀਦ ਕਰਦੇ ਹਾਂ ਤੁਹਾਨੂੰ ਸਾਡਾ ਕੰਮ ਆ ਜਿਹੜਾ ਉਹ ਚੰਗਾ ਲੱਗਦਾ ਹੋਊਗਾ। ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਨਾ, ਕਮੈਂਟ ਕਰਕੇ ਆਪਣੀ ਰਾਏ ਲਾਜ਼ਮੀ ਦੇਣੀ। ਮੈਂ ਬਲਰਾਜ ਮਾਨ, ਤੁਹਾਡਾ ਬਹੁਤ ਬਹੁਤ ਧੰਨਵਾਦ।